ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਆਹ ਜਗ੍ਹਾ ਤੇ ਸਿਆਲੋ ਸਿਆਲ ਆਪਾਂ ਬਥੇਰੀ ਛੇਕੀ ਆ ਧੂੰਈ, ਤੇ ਅੱਜ ਉਹ ਦਿਨ ਆ ਗਿਆ ਜਦੋਂ ਧੂੰਈ ਦੀ ਆਪਾਂ ਕਰਨੀ ਆ ਸਮਾਪਤੀ। ਠੀਕ ਆ ਜੀ, ਆਪਾਂ ਲੱਕੜਾਂ ਲੁੱਕੜਾਂ ਚੱਕ ਕੇ ਲਾ ਦੇਣੀਆਂ ਪਾਸੇ। ਇਹ ਮੁੰਡੇ ਨੂੰ ਪਿਰਤਪਾਲ ਭਲਵਾਨ ਕਹਿੰਦੇ ਆ। ਪਿਰਤਪਾਲ ਭਲਵਾਨ ਨੇ ਪਹਿਲਾਂ ਤਾਂ ਜੀ ਇੱਥੇ ਧੂੰਈ ਵਾਲਾ ਜਿਹੜਾ ਟੋਆ ਹੁੰਦਾ, ਉਹ ਧੂੰਈ ਵਾਲਾ ਟੋਆ ਭਰਤਾ ਕਹੀ ਚੱਕ ਕੇ। ਤੇ ਇਹਦੇ ਨਾਲ ਹੀ ਕਹਿੰਦੇ ਦੂਜੇ ਪਾਸੇ ਮੁੰਡਾ ਰਾਜਦੀਪ ਰੰਧਾਵਾ ਹੈਗਾ, ਰੰਧਾਵਾ ਪਰਿਵਾਰ ਦਾ ਰਾਜਦੀਪ। ਤੇ ਜਿਹੜੀਆਂ ਸਾਈਡਾਂ 'ਤੇ ਲੱਗੀਆਂ ਹੋਈਆਂ ਬਾਂਸ ਦੀਆਂ ਫੱਟੀਆਂ, ਉਹਨਾਂ 'ਤੇ ਧੂੜ ਮਿੱਟੀ ਕਾਫੀ ਜ਼ਿਆਦਾ ਜੰਮ ਜਾਂਦੀ ਆ, ਪੈ ਜਾਂਦੀ ਆ, ਕਿਉਂਕਿ ਜਿਹੜੀ ਜਗ੍ਹਾ ਗੀ ਆ ਰੋਡ ਦੇ ਉੱਤੇ ਆ। ਮੇਨ ਰੋਡ ਦੇ ਉੱਪਰ ਹੋਣ ਕਰਕੇ ਇਹ ਜਗ੍ਹਾ ਥੋੜ੍ਹੀ ਜਿਹੀ ਖਰਾਬ ਹੋ ਜਾਂਦੀ ਆ। ਤੇ ਅੱਜ ਮੁੰਡੇ ਸੀਗੇ ਵਿਹਲੇ ਤੇ ਉਸਤਾਦ ਜੀ ਹੁਣੀ ਪਹੁੰਚ ਚੁੱਕੇ ਆ, ਕੋਚ ਸਾਹਿਬ ਆਪ ਪਹੁੰਚ ਚੁੱਕੇ ਆ। ਤੇ ਇਹਨਾਂ ਦੀ ਹੁਣ ਨਿਗਰਾਨੀ ਹੇਠ ਕੋਚ ਸਾਹਿਬ ਦੀ ਇਹ ਜਿਹੜਾ ਸਾਰਾ ਕੰਮ ਹੋਊਗਾ। ਹੁਣ ਮਿੱਟੀ ਮੁੱਟੀ ਕਰ ਦੇਣੀ ਆ ਸੈੱਟ, ਚਾਰੇ ਪਾਸਿਓਂ ਪਾਣੀ ਪੂਣੀ ਮਾਰ ਕੇ ਐਨ ਕੇਰਾਂ ਨਵੀਆਂ ਬਣਾ ਦੇਣੀਆਂ ਫੱਟੀਆਂ, ਜਿਵੇਂ ਨਵੀਆਂ ਲਿਆ ਕੇ ਅੱਜ ਹੀ ਲਾਈਆਂ ਹੁੰਦੀਆਂ ਨੇ। ਤੇ ਇੱਧਰ ਝੋਟੇ ਦਾ ਲੋਗੋ ਲਾਇਆ ਹੋਇਆ, ਝੋਟੇ ਦਾ ਸਟਿੱਕਰ ਲਾਇਆ ਹੋਇਆ ਆਪਣੇ। ਤੇ ਜਿਹੜਾ ਆਹ ਮਿੱਟੀ ਮੁੱਟੀ ਸੀਗੀ ਉੱਚੀ ਨੀਵੀਂ, ਐਨ ਪੱਧਰ ਕਰਕੇ ਬਚਦੀ ਮਿੱਟੀ ਚੱਕ ਦੇਣੀ ਆ। ਤੇ ਲਾ ਥੜੀਆਂ ਤੋਂ ਲੈ ਕੇ ਲਾ ਸਾਹਮਣੇ ਵਾਲੀ ਕੰਧ, A to Z ਸਾਰਾ ਕੁਛ ਧੋ ਦੇਣਾ ਅੱਜ। ਨੀਚੇ ਨੂਚੇ ਵੀ ਚੰਗੀ ਤਰ੍ਹਾਂ ਪਾਣੀ ਪੂਣੀ ਛਿੜਕ ਦੇਣਾ ਮੁੰਡਿਆਂ ਨੇ। ਗੱਲਬਾਤ ਪੂਰੀ ਇਹ ਜਗ੍ਹਾ ਦੀ ਬਣਾ ਦੇਣੀ ਆ। ਇੱਕ ਪਾਸੇ ਕਿਸਾਨੀ ਝੰਡਾ ਲਾਇਆ ਹੋਇਆ ਆਪਣਾ ਤੇ ਨਾਲ ਦੀ ਨਾਲ ਜਿਹੜਾ 911 ਦਾ ਪੋਸਟਰ ਜਾਰੀ ਕੀਤਾ ਹੋਇਆ ਆਪਣਾ, ਕਿਉਂਕਿ ਚੜ੍ਹਾਈ ਆ ਝੋਟੇ ਦੇ ਨਾਂ ਚੱਲਦਾ ਗੱਭਰੂ ਦਾ। ਜਿਹੜੀ ਸਾਹਮਣੇ ਵਾਲੀ ਕੰਧ ਆ, ਜਿਹਦੇ 'ਤੇ ਸਪੈਸ਼ਲ ਬੇਲ ਮੱਛੀ ਵਾਹੀ ਹੋਈ ਆ, ਉਹ ਵੀ ਧੋ ਦੇਣੀ ਅੱਜ ਸਾਰੀ, ਐਨ ਸੈਟਿੰਗ ਫੈਟਿੰਗ ਪੂਰੀ ਫੁੱਲ ਕਰ ਦੇਣੀ ਆ। ਆਹ ਜਿਹੜਾ ਖੁੰਡ ਖੁੰਡ ਪਿਆ ਕੋਲੇ, ਇਹ ਵੀ ਖੁੰਡ ਬਹੁਤ ਪੁਰਾਣਾ ਹੈਗਾ, ਇਹ ਵੀ ਧੋਤਾ ਨਾਲ ਹੀ। ਪਾਣੀ ਪੂਣੀ ਉੱਤੇ ਥੱਲੇ ਚਾਦਰਾਂ A to Z complete. ਜਿਹੜੀ ਧੂਈ ਵਾਲੀ ਇਹ ਆਪਣੀ ਜਗ੍ਹਾ ਗੀ ਆ, ਸਾਰੀ ਦੀ ਸਫਾਈ ਕਰ ਦੇਣੀ ਅੱਜ। ਗੱਲਬਾਤ ਪੂਰੀ ਬਣਾ ਦੇਣੀ ਅੱਜ ਐਨ ਕੇਰਾਂ ਜਗ੍ਹਾ ਨਵੀਂ ਨਵੀਂ ਚਿੱਟੀ ਚਿੱਟੀ ਧੁੱਪ ਵਾਂਗੂ ਨਿੱਖਰਨ ਲਾ ਦੇਣੀ ਆ। ਤੇ ਨਾਲ ਦੀ ਨਾਲ ਮੁੰਡਿਆਂ ਨੇ ਖੋਲ੍ਹਤਾ ਡੱਬਾ। ਇਹ ਡੱਬੇ ਦੇ ਵਿੱਚ ਕੀ ਆ? ਇਹ ਡੱਬੇ ਦੇ ਵਿੱਚ ਬਰਫੀ ਆ ਉਸਤਾਦ ਜੀ। ਇਹ ਡੱਬੇ ਦੇ ਵਿੱਚ ਕਹਿੰਦੇ ਬਰਫੀ ਆ। ਬਰਫੀ ਨਾਲ ਕਰਨਾ ਹੁਣ ਮੂੰਹ ਮਿੱਠਾ। ਮੈਂ ਪਹਿਲਾਂ ਉਸਤਾਦ ਜੀ ਨੂੰ ਕਿਹਾ ਵੀ ਕੋਚ ਸਾਹਿਬ ਤੁਸੀਂ ਵੰਡੋ, ਕਹਿੰਦੇ ਨਹੀਂ, ਕਹਿੰਦੇ ਤੂੰ ਸਿਆਣਾ ਸਮਝਦਾਰ ਮੁੰਡਾ ਗਾ, ਕਹਿੰਦੇ ਤੂੰ ਵੰਡ ਦੇ, ਕਿਉਂਕਿ ਧੂੰਈ ਦੀ ਸਮਾਪਤੀ ਕੀਤੀ ਆ, ਇਹ ਬਰਫੀ ਤਾਂ ਵੰਡੀ ਜਾ ਰਹੀ ਆ। ਕੋਮਲ ਰੰਧਾਵੇ ਕੈਮਰਾਮੈਨ ਨੂੰ ਵੀ ਬਰਫੀ ਦੇ ਦੋ ਪੀਸ ਦਿੱਤੇ ਗਏ ਆ ਤੇ ਸਾਰੇ ਜਣੇ ਖੁਸ਼ ਆ ਪੂਰੇ। ਤੇ ਹੁਣ ਸ਼ਾਇਦ ਕੋਈ ਆ ਗਿਆ ਹੋਊ ਮੇਰੇ ਹਿਸਾਬ ਨਾਲ, ਜਿਹੜਾ ਬਰਫੀ ਵਾਲਾ ਡੱਬਾ ਉੱਤੋਂ ਲਾਹ ਲਿਆ। ਹੁਣ ਆਪਾਂ ਦੇਖਦੇ ਹਾਂ ਕੌਣ ਆਇਆ। ਕਹਿੰਦੇ ਜਗਮੀਤ ਧਾਲੀਵਾਲ ਆਇਆ ਗਾ, ਇਹ ਮੁੰਡਾ ਜਗਮੀਤ ਧਾਲੀਵਾਲ ਆਇਆ ਗਾ। ਪੱਠੇ ਵੱਢਦੇ ਨੂੰ ਵਿੱਚੋਂ ਬਾਜ ਮਾਰ ਲਈ ਪਤੰਦਰਾਂ ਨੇ, ਪੱਠੇ ਵੱਢਦੇ ਨੂੰ ਵਿੱਚੋਂ ਹੀ ਬਾਜ ਮਾਰ ਲਈ। ਤੇ ਹੋਰ ਤੇ ਹੁਣ ਦੇਖਦੇ ਹਾਂ ਆਪਾਂ ਅੱਗੇ ਫਿਰ ਕੀ ਪ੍ਰੋਗਰਾਮ ਹੈਗਾ ਚੱਲਦਾ। ਆਹ ਮੁੰਡਾ ਅਮਨ ਰੰਧਾਵਾ ਹੈਗਾ, ਇਹਨੂੰ ਵੀ ਕਹਿੰਦੇ ਮੂੰਹ ਮਿੱਠਾ ਕਰਾਉਣਾ। ਮੂੰਹ ਮਿੱਠਾ ਕਾਹਤੋਂ ਕਰਾਉਣਾ? ਕਿਉਂਕਿ ਅੱਜ ਧੂੰਈ ਦੀ ਸਮਾਪਤੀ ਕੀਤੀ ਆ, ਕਿਉਂਕਿ ਅੱਜ ਧੂੰਈ ਦੀ ਸਮਾਪਤੀ ਕੀਤੀ ਆ। ਮੂੰਹ ਮਿੱਠਾ ਬਰਫੀ ਦੇ ਨਾਲ ਕਰਾਉਣਾ ਗਾ, ਬਰਫੀ ਦੇ ਨਾਲ ਮੂੰਹ ਮਿੱਠਾ ਕਰਾਉਣਾ ਚੋਬਰ ਦਾ ਇਹਦਾ। ਤੇ ਸਾਰਿਆਂ ਨੇ ਰਲ ਮਿਲ ਕੇ ਖਾਧੀ ਬਰਫੀ। ਤੇ ਅੱਗੇ ਕੌਣ ਆ ਗਿਆ? ਅੱਗੇ ਕਹਿੰਦੇ ਪਲਟੀਨਾ ਮੋਟਰਸਾਈਕਲ ਤੇ ਧਾਲੀਵਾਲ ਪਰਿਵਾਰ ਦਾ ਡਾਕਟਰ ਜਗਜੀਤ ਆ ਗਿਆ। ਇਹ ਵੈਟਰਨਰੀ ਡਾਕਟਰ ਜਗਜੀਤ ਕਹਿੰਦੇ ਆ ਇਹਨੂੰ। ਤੇ ਚਲੋ, ਪਰਮਾਤਮਾ ਚੜ੍ਹਦੀ ਕਲਾ ਤਰੱਕੀਆਂ ਬਖਸ਼ੇ ਸਾਰਿਆਂ ਨੂੰ ਹੀ। ਅਗਲੀ ਵਾਰ ਜਿਹੜੀ ਧੂੰਈ ਤੇ ਆ, ਉਹ ਫੇਰ ਬਾਬੇ ਜੀ ਦੀ ਕਿਰਪਾ ਨਾਲ ਰੌਣਕਾਂ ਲੱਗਣ। ਸਾਰੇ ਹੀ ਵੀਰਾਂ ਦਾ ਧੰਨਵਾਦ। ਓਕੇ ਜੀ, ਮਿਹਰਬਾਨੀ, ਜਿਉਂਦੇ ਵਸਦੇ।